ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਮੈਂ ਆਪਣੀ ਜ਼ਿੰਦਗੀ ਦੇ ਤਜਰਬੇ ਵਿੱਚ ਇਹੀ ਵੇਖਿਆ ਹੈ ਕਿ ਜੋ ਵੀ ਇਨਸਾਨ ਇਸ ਦੁਨੀਆ 'ਤੇ ਰਿਹਾ ਹੈ, ਆਪਣੇ ਜ਼ਮਾਨੇ ਦੇ ਹਿਸਾਬ ਨਾਲ ਬਹੁਤ ਵਧੀਆ ਵਿਚਰਿਆ ਹੈ। ਪਰ ਹੁਣ ਪਤਾ ਨਹੀਂ ਜ਼ਮਾਨੇ ਦਾ ਫਰਕ ਪੈ ਗਿਆ ਜਾਂ ਸਮੇਂ ਦੇ ਨਾਲ-ਨਾਲ ਮਾਹੌਲ ਹੀ ਬਦਲ ਚੁੱਕਿਆ। ਗੱਲ ਕਰਦੇ ਹਾਂ ਉਸ ਸਮੇਂ ਦੀ। ਅੱਜ ਤੋਂ ਤੀਹ ਸਾਲ ਪਹਿਲਾਂ ਲੋਕ ਬਹੁਤ ਸਾਦੀ ਤੇ ਸਕੂਨ ਭਰੀ ਜ਼ਿੰਦਗੀ ਜਿਉਂਦੇ ਸੀ। ਹਰ ਕੋਈ ਇੱਕ ਦੂਜੇ ਦੇ ਸੁੱਖ-ਦੁੱਖ 'ਚ ਮੋਹਰੀ ਸੀ। ਚਾਹੇ ਉਹ ਪਰਿਵਾਰ ਹੋਵੇ, ਰਿਸ਼ਤੇਦਾਰੀ ਜਾਂ ਫਿਰ ਆਂਢ-ਗੁਆਂਢ, ਹਰ ਇੱਕ ਦੇ ਨਾਲ ਪਰਿਵਾਰਕ ਮਾਹੌਲ ਤੇ ਭਾਈਚਾਰਕ ਸਾਂਝ ਸੀ। ਬੱਚਿਆਂ ਵਿੱਚ ਘਰ ਦੇ ਜੀਆਂ ਪ੍ਰਤੀ ਸਤਿਕਾਰ ਤੇ ਡਰ ਹੁੰਦਾ ਸੀ, ਕਿਉਂਕਿ ਉਹਨਾਂ ਸਮਿਆਂ ਵਿੱਚ ਬਹੁਤੀਆਂ ਸ਼ੋਸ਼ੇਬਾਜ਼ੀਆਂ ਨਹੀਂ ਸਨ। ਘਰਾਂ ਦਾ ਮਾਹੌਲ ਬਹੁਤ ਵਧੀਆ ਸੀ, ਜਾਂ ਕਹਿ ਲਓ ਕਿ ਉਦੋਂ ਦੀ ਪੀੜ੍ਹੀ ਬਹੁਤ ਵਧੀਆ ਸੀ। ਪਰ ਅਜੋਕੇ ਸਮੇਂ ਵਿੱਚ ਦੇਖਿਆ ਜਾਵੇ ਤਾਂ ਤਕਰੀਬਨ ਇਹਨਾਂ ਤੀਹ ਸਾਲਾਂ ਵਿੱਚ ਸਭ ਕੁਝ ਹੀ ਖਤਮ ਹੈ। ਬਹੁਤ ਕਿਤੇ ਟਾਵੇਂ-ਟੱਲੇ ਘਰਾਂ ਵਿੱਚ ਪਰਿਵਾਰ ਹੋਣਗੇ ਜਿੱਥੇ ਛੋਟਿਆਂ ਨੂੰ ਵੱਡਿਆਂ ਦਾ ਡਰ ਜਾਂ ਸ਼ਰਮ ਰਹੀ ਹੋਵੇਗੀ। ਘਰਾਂ ਦੇ ਮਾਹੌਲ ਬਹੁਤ ਖਰਾਬ ਹੋ ਚੁੱਕੇ ਹਨ। ਘਰ ਵਿੱਚ ਹਰ ਇੱਕ ਸਹੂਲਤ ਹੋਣ ਦੇ ਨਾਲ ਵੱਡਿਆਂ ਦੇ ਨਾਲ-ਨਾਲ ਬੱਚਿਆਂ ਦੇ ਕੋਲ ਵੀ ਕਿਸੇ ਲਈ ਸਮਾਂ ਨਹੀਂ ਬਚਿਆ। ਰਿਸ਼ਤੇਦਾਰੀਆਂ ਜਾਂ ਆਂਢ-ਗੁਆਂਢ ਤਾਂ ਦੂਰ, ਲੋਕ ਹੁਣ ਘਰ ਵਿੱਚ ਰਹਿੰਦੇ ਜੀਆਂ ਤੋਂ ਵੀ ਬੇਪਰਵਾਹ ਹੋਏ ਪਏ ਹਨ। ਕਿਸੇ ਦੇ ਦੁੱਖ-ਸੁੱਖ ਨੂੰ ਸਮਝਣਾ ਤਾਂ ਅੰਗਰੇਜ਼ੀ ਵਿੱਚ ਕਹਿੰਦੇ ਹਨ ਇਮੋਸ਼ਨਲ ਫੂਲ ਮੰਨਿਆ ਜਾਂਦਾ ਹੈ। ਤੇ ਹੁਣ ਵਾਰੀ ਆਉਂਦੀ ਹੈ ਸਾਡੀ, ਜੋ ਕਿ ਤੀਹ ਸਾਲ ਤੇ ਹੁਣ ਵਾਲਿਆਂ ਦੇ ਵਿਚਕਾਰ ਰਹਿ ਜਾਂਦੇ ਹਾਂ। ਅਸੀਂ ਆਪਣੇ ਤੋਂ ਵੱਡਿਆਂ ਨਾਲ ਵੀ ਰਚ-ਮਿਚ ਕੇ ਰਹਿ ਰਹੇ ਤੇ ਹੁਣ ਛੋਟਿਆਂ ਨਾਲ ਵੀ ਰਹਿ ਰਹੇ ਹਾਂ। ਉਦੋਂ ਸਮਾਂ ਸੀ ਕਿ ਘਰ ਵਿੱਚ ਵੱਡਿਆਂ ਦੀ ਚੱਲਦੀ ਹੈ ਜਾਂ ਉਹਨਾਂ ਦਾ ਆਖਾ ਨਹੀਂ ਮੋੜਨਾ, ਤੇ ਹੁਣ ਬੱਚਿਆਂ ਦੀ ਸੁਣਨੀ ਪੈਂਦੀ ਹੈ ਕਿਉਂਕਿ ਬੱਚੇ ਜਿੱਦੀ ਹੋ ਗਏ ਨੇ, ਥੋੜ੍ਹੇ ਵੱਡੇ ਹੋਣ ਤਾਂ ਡਿਪਰੈਸ਼ਨ 'ਚ ਚਲੇ ਜਾਂਦੇ ਹਨ। ਇਹ ਸਭ ਮੁਤਾਬਿਕ ਸਾਡਾ ਤਾਂ ਦੋਹਾਂ ਜ਼ਮਾਨਿਆਂ ਨਾਲ ਫਰਕ ਹੀ ਰਹਿ ਗਿਆ। ਸਾਡਾ ਜ਼ਮਾਨਾ ਤਾਂ ਆਇਆ ਹੀ ਨਹੀਂ। ਇੱਦਾਂ ਵੀ ਕਹਿ ਸਕਦੇ ਹਾਂ ਕਿ ਸਾਨੂੰ ਵੱਡੇ ਬਣਨਾ ਹੀ ਨਹੀਂ ਆਇਆ। ਨਵੇਂ ਜ਼ਮਾਨੇ ਦੇ ਹਿਸਾਬ ਨਾਲ ਚੱਲਦੇ-ਚੱਲਦੇ ਅਸੀਂ ਪੁਰਾਣਾ ਜ਼ਮਾਨਾ ਪਿੱਛੇ ਹੀ ਛੱਡ ਤੁਰੇ। ਅਸੀਂ ਉਮਰਾਂ 'ਚ ਵੱਡੇ ਹੋ ਗਏ, ਪਰ ਅਸਲ 'ਚ ਵੱਡੇ ਹੋਣਾ ਭੁੱਲ ਗਏ। ਉਹ ਜ਼ਿੰਮੇਵਾਰੀਆਂ ਨਹੀਂ ਨਿਭਾ ਸਕੇ ਜੋ ਸਾਡੇ ਵੱਡਿਆਂ ਨੇ ਨਿਭਾਈਆਂ ਸੀ। ਉਹਨਾਂ ਨੇ ਆਪਣੀ ਜ਼ਿੰਦਗੀ ਛੱਡ ਕੇ ਸਾਨੂੰ ਜ਼ਿੰਦਗੀ ਦਿੱਤੀ ਤੇ ਸਾਡੇ ਵਿੱਚੋਂ ਕਈ ਤਾਂ ਬਹੁਤ ਕੋਸ਼ਿਸ਼ ਵਿੱਚ ਹਨ ਕਿ ਆਪਣੇ ਬੱਚਿਆਂ ਨੂੰ ਆਪਣੇ ਸਮੇਂ ਨਾਲ ਜੋੜੀ ਰੱਖਣ, ਪਰ ਕਈ ਬੱਚਿਆਂ ਵੱਲੋਂ ਅਵੇਸਲੇ ਹੋ ਕੇ ਆਪਣੀ ਜ਼ਿੰਦਗੀ ਦਾ ਘੋੜਾ ਭਜਾਉਣ 'ਚ ਮਸਤ ਹੋ ਗਏ।
ਪੈਸੇ ਕਮਾਉਣਾ ਤੇ ਐਸ਼ਪ੍ਰਸਤੀ ਦੀ ਜ਼ਿੰਦਗੀ ਜਿਉਣ 'ਚ ਲੱਗ ਗਏ ਤੇ ਹੁਣ ਲੰਘੇ ਵੇਲੇ ਨੂੰ ਜ਼ਮਾਨੇ ਦਾ ਨਾਮ ਦੇ ਕੇ ਪਛਤਾਵਾ ਮਹਿਸੂਸ ਕਰਦੇ ਹਨ। ਕਿਤੇ ਨਾ ਕਿਤੇ ਤਾਂ ਗਲਤੀ ਆਪਣੀ ਹੀ ਹੈ, ਜ਼ਰਾ ਸੋਚ ਕੇ ਦੇਖੋ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ।